ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ, ਤੇ ਅੱਜ ਤੁਹਾਨੂੰ ਛੱਤੀ ਤੀਹ ਦਿਖਾਉਂਦੇ ਆ। ਜ਼ਿਮੀਂਦਾਰਾ ਟਰੈਕਟਰ ਹੈ, ਕੋਈ ਵਪਾਰ ਲੈਣ ਚ ਨਹੀਂ ਹੈਗਾ। ਜ਼ਿਮੀਂਦਾਰ ਲੈ ਕੇ ਆਇਆ ਸੀ ਆਪਣੀ ਮੰਡੀ 'ਚ ਤੇ ਕੋਈ ਇਹ ਵਪਾਰ ਲੈਣ 'ਚ ਹੈ ਨਹੀਂਗਾ। ਪੂਰਾ ਸੋਹਣਾ ਟਰੈਕਟਰ ਆ, ਛੱਤੀ ਤੀਹ, ਟਾਇਰਾਂ ਟੂਰਾਂ ਦਾ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਪਾਵਰ ਸਟੀਅਰਿੰਗ ਆ, ਪੂਰਾ ਸੋਹਣਾ ਟਰੈਕਟਰ ਯਾਰ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਂਦੇ ਆ। ਛੱਤੀ ਤੀਹ, ਟਾਇਰਾਂ ਟੂਰਾਂ ਦਾ ਵੀ ਪੂਰਾ ਘੈਂਟ ਟਰੈਕਟਰ ਆ। ਮਗਰਾੜਾ ਮਗਰੂੜਾ ਕਰਨੀ ਟਰੈਕਟਰ, ਕਿਸੇ ਪਾਸੇ ਟਰੈਕਟਰ ਗਲਿਆ ਗੁਲਿਆ ਹੈ ਨਹੀਂਗਾ, ਪੂਰਾ ਸੋਹਣਾ ਟਰੈਕਟਰ ਆ। ਤੇ ਆ ਦੇਖੋ, ਸਟਿੱਕਰ ਜੀ ਵੀ ਨਾਲ ਦੇ ਲੱਗੇ ਪਏ ਆ ਹਲੇ। ਘੈਂਟ ਟਰੈਕਟਰ ਹੈ। ਚਾਰ ਸਵੇਰੇ ਤੁਹਾਨੂੰ ਘੁੰਮ ਕੇ ਦਿਖਾਵਾਂਗੇ, ਬਾਕੀ ਜ਼ਿਮੀਂਦਾਰ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਪੂਰਾ ਸੋਹਣਾ ਟਰੈਕਟਰ ਆ ਯਾਰ। ਟਾਇਰ ਕਿੰਨੇ ਕਹਦੇ?
ਹੈਗੇ ਆ ਸੱਠ ਪੈਂਹਠ ਪੈਸੇ।
ਹਾਂ, ਮੂਹਰਲੇ ਤਾਂ ਨਵੇਂ ਆ।
ਮੂਹਰਲੇ ਨਵੇਂ ਆ।
ਤੇ ਫਾਈਬਰ ਵਾਲੀ ਭਰਾ ਮੇਰੇ ਛਤਰੀ ਲੱਗੀ ਹੋਈ ਆ। ਤੇ ਆਹ ਸਲੈਂਸਰ ਮਿਲੂ ਓਰੀਜਨਲ?
ਰੀਜਨਲ ਸੈਂਸਰ ਦੋ ਦੇਵਾਂਗੇ।
ਠੀਕ ਹੈ, ਬਾਈ ਕਹਿੰਦਾ ਓਰੀਜਨਲ ਸੈਂਸਰ ਦੋ ਦੇਵਾਂਗੇ ਤੇ ਨਾਲੇ ਆ ਪਾਸੇ ਵਾਲੇ ਤੁਹਾਨੂੰ ਡੰਡੇ ਜੇ ਵੀ ਬਾਈ ਮਿਲਣਗੇ ਹਨਾ?
ਇੱਕ ਸਲੈਂਸਰ ਸ਼ਾਇਦ ਜੇ ਹੋ ਸਕੇ।
ਹਾਂ, ਤੇ ਪੂਰਾ ਸੋਹਣਾ ਪਚਵੰਜਾ ਐਚਪੀ ਹੈ, ਟਰਬੋ ਵਾਲਾ ਹੈ।
ਪਚਵੰਜਾ ਐਚਪੀ ਟਰਬੋ ਵਾਲਾ, ਰੀਜਨਲ ਟਰਬੋ ਵਾਲਾ।
ਠੀਕ ਹੈ, ਓਰੀਜਨਲ ਟਰਬੋ ਆ।
ਹਾਂ,
ਠੀਕ ਹੈ, ਬਾਈ ਕਹਿੰਦਾ ਓਰੀਜਨਲ ਟਰਬੋ ਆ। ਪੂਰਾ ਘੈਂਟ ਟਰੈਕਟਰ ਹੈ। ਚਾਰ ਚੁਫੇਰੇ ਤੁਹਾਨੂੰ ਦਿਖਾਈ ਜਾਂਦੇ ਆ, ਸੀਟਾਂ ਸੂਟਾਂ ਲੱਗੀਆਂ ਹੋਈਆਂ। ਤੇ ਬਾਕੀ ਆਹ ਡੰਡੇ ਜੀ ਵੀ ਹੋਣਗੇ ਓਰੀਜਨਲ ਹਨਾ?
ਇਹ ਡੰਡੇ ਆ ਘਰੇ ਦੇਖ ਲਾਂਗੇ, ਹੋਏ ਤਾਂ ਲਾਜ਼ਮੀ ਦੇ ਦਿਆਂਗੇ।
ਠੀਕ ਆ, ਆਪਾਂ ਰੱਖ ਕੇ ਤਾਂ ਕੀ ਕਰਨੇ ਆ।
ਹਾਂ,
ਪੂਰਾ ਸੋਹਣਾ ਟਰੈਕਟਰ ਆ, ਦੇਖੋ ਸਟਿੱਕਰ ਟੋਕਰ ਜਿਹਾ ਦੇਖੋ, ਸਟਿੱਕਰ ਜੀ ਵੀ ਹਲੇ ਲੱਗੇ ਪਏ ਆ। ਪੂਰਾ ਘੈਂਟ ਟਰੈਕਟਰ ਆ, ਮਗਰਾੜਾ ਮਗਰੂੜਾ ਦਾ ਇਹ ਜਮਾਨਾ ਯਾਰ, ਕਿਸੇ ਪਾਸੋਂ ਟਰੈਕਟਰ ਗਲਿਆ ਗੁਲਿਆ ਹੈ ਨਹੀਂਗਾ। ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂ ਹਨਾ?
ਸਾਰਾ ਕੁਝ ਨਾਲ ਮਿਲੂਗਾ।
ਡੰਡਾ ਫੱਟੀ ਆ ਦੇਖ ਲਓ।
ਸਲੈਂਸਰ ਦੋ ਦੇਵਾਂਗੇ।
ਠੀਕ ਆ, ਸਲੈਂਸਰ ਦੋ ਆ। ਲੈਂਕਾਂ ਲੂੰਕਾਂ ਕਰਨੀਆਂ ਦੇਖ ਲਓ, ਕਿਸੇ ਪਾਸੇ ਟਰੈਕਟਰ ਦੇ ਨਾ ਜਮਾ ਯਾਰ ਤੇ ਉਹ ਵੀ ਨਹੀਂ ਲੱਗਿਆ, ਮੱਖੀ ਜਿੰਨਾ ਦਾਗ ਵੀ ਨਹੀਂਗਾ। ਪੂਰਾ ਸੋਹਣਾ ਟਰੈਕਟਰ ਆ। ਤੇ ਬਾਕੀ ਆਪਾਂ ਬਾਈ ਨਾਲ ਤੁਹਾਡੀ ਗੱਲ ਕਰਾਵਾਂਗੇ। ਤੇ ਪਹਿਲਾਂ ਤੁਹਾਨੂੰ ਟਰੈਕਟਰ ਦਿਖਾ ਦਈਏ ਚਾਰੇ ਚਾਰੇ ਪਾਸੇ। ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਪੂਰਾ ਘੈਂਟ ਟਰੈਕਟਰ ਆ ਯਾਰ, ਕੋਈ ਐ ਨਹੀਂ ਹੈਗਾ ਟਰੈਕਟਰ ਨਾਲ ਕੋਈ ਛੇੜਖਾਨੀ ਕਰੀ ਹੋਵੇ। ਸਾਰਾ ਟਰੈਕਟਰ ਓਰੀਜਨਲ ਹੈ ਨਾ?
ਹਾਂ ਹਾਂ,
ਸਾਰਾ ਟਰੈਕਟਰ ਭਰਾ ਮੇਰੇ ਓਰੀਜਨਲ ਆ, ਸੁਪਰ ਪਲੱਸ, ਪੂਰਾ ਘੈਂਟ ਟਰੈਕਟਰ ਆ ਯਾਰ। ਕਿੰਨਾ ਚੱਲਿਆ ਇਹ ਕਿ ਦੇਖਿਆ ਨਹੀਂ?
ਇੱਕ ਹਜ਼ਾਰ ਕੁਛ ਚੱਲਿਆ ਹੋਊ ਯਾਰ, ਬਸ ਦੇਖਿਆ ਹੀ ਨਹੀਂ।
ਦੇਖਿਆ ਨੀਗਾ ਬਾਈ ਕਹਿੰਦਾ ਦੇਖਿਆ ਨੀਗਾ।
ਹੂੰ।
ਤੇ ਬਾਕੀ ਯਾਰ ਕੋਈ ਐ ਨਹੀਂ ਹੈਗਾ ਵਪਾਰ ਲੈਣ ਚ ਨਹੀਂ, ਬਾਈ ਸਿੱਧਾ ਸਾਦਾ ਜੱਟ ਹੀ ਆ। ਦੋ ਹਜ਼ਾਰ ਤੇਰਾਂ ਮਾਡਲ ਆ, ਪੰਜਾਬ ਨੰਬਰ ਆ। ਤੇ ਦੋ ਹਜ਼ਾਰ ਤੇਰਾਂ ਮਾਡਲ ਹੈ ਨਾ?
ਤੇਰਾਂ ਮਾਡਲ ਹੈ, ਪੀਵੀ ਤੇਰਾਂ ਨੰਬਰ ਹੈ ਸੰਗਰੂਰ ਦਾ, ਪਹਿਲੇ ਨਾਂ ਹੈ।
ਹਾਂ, ਸੰਗਰੂਰ ਦਾ, ਪਹਿਲੇ ਨਾ ਹੈ।
ਹਾਂ, ਫਸਟ ਪਾਰਟੀ ਦਾ।
ਠੀਕ ਹੈ, ਫਸਟ ਕੁਆਲਿਟੀ ਦਾ ਹੈ। ਠੀਕ ਆ, ਤੇ
ਆਪਾਂ ਨੂੰ ਪੈਸਿਆਂ ਦੀ ਲੋੜ ਕਰਕੇ ਆਪਾਂ ਵੇਚ ਰਹੇ ਹਾਂ, ਨਹੀਂ ਜਮਾ ਚਾਰੇ ਪਾਸੇ ਓਕੇ ਆ।
ਹਾਂ ਠੀਕ ਆ, ਨਹੀਂ ਤਾਂ ਵੇਚਣ ਦੀ ਲੋੜ ਹੀ ਨਹੀਂ ਸੀ, ਮਜਬੂਰੀ ਕਾਰਨ ਵੇਚਣਾ ਪੈ ਰਿਹਾ।
ਨਾ ਨਾ, ਹੂੰ,
ਠੀਕ ਆ, ਤੇ ਇੰਜਨ ਗੇਅਰ ਕਿਵੇਂ ਇਹਦਾ?
ਜਮਾ ਰੁਪਈਏ ਦਾ ਰੁਪਈਆ, ਵਾਹ ਕੇ ਚਲਾ ਕੇ ਫੇਰ ਲੈ ਜੇ,
ਅੱਛਾ ਅੱਛਾ, ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਵੇ।
ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ, ਤੇ ਆਪਣੇ ਡਿਮਾਂਡ ਹੈਗੀ ਆ ਇਹਦੀ ਚਾਰ ਲੱਖ ਤੇ ਸੱਠ ਹਜ਼ਾਰ।
ਚਾਰ ਲੱਖ, ਇਹ ਚਾਰ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆਪਣੀ।
ਹਾਂ ਹਾਂ,
ਜਿਹੜਾ ਕੋਈ ਤੇਰੀ ਵੀਡੀਓ ਦੇਖ ਕੇ ਆਊਗਾ, ਉਹਦਾ ਆਪਾਂ ਪੂਰਾ ਖੁੱਲੇ ਦਿਲ ਨਾਲ ਮਾਨਤਾਨ ਕਰਾਂਗੇ,
ਠੀਕ ਆ। ਤੇ ਉਹ ਆਪਾਂ ਕਿੰਨੇ ਦਾ ਛੱਡ ਦਾਂਗੇ? ਉਹ ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ, ਮੰਨ ਕੇ ਚੱਲ ਸਾਢੇ ਚਾਰ ਦਾ ਹੋ ਜਾਊਗਾ।
ਕਰ ਦਾਂਗੇ ਯਾਰ ਜਦੋਂ ਤੂੰ ਕਹਿਤਾ।
ਠੀਕ ਹੈ, ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਆਪਣਾ ਚੈਨਲ ਫੋਲੋ ਕਰਕੇ ਆਉਂਦਾ, ਉਹਨੂੰ ਹੋਰ ਵੀ ਮਾਨਤਾਨ ਕਰ ਦਿਓ।
ਹਾਂ, ਕੋਈ ਗੱਲ ਨਹੀਂ ਯਾਰ, ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਹੱਦ ਤੇਰੇ ਵਾਸਤੇ, ਇਦੋਂ ਵੱਧ ਨਹੀਂ।
ਠੀਕ ਆ, ਲੈ ਭਰਾ ਮੇਰੇ ਬਾਈ ਕਹਿੰਦਾ ਉਹਨੂੰ ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਹੂੰ,
ਮਗਰਿਆੜ ਮਗਰੂੜਾ ਦੇਖੋ ਲੱਗੇ ਹੋਇਆ, ਬਾਈ ਨੇ ਕੁੱਤਾ ਵਾਂਗੂ ਰੱਖਿਆ ਸੀਗਾ। ਬਾਈ ਕਹਿੰਦਾ ਮਜਬੂਰੀ ਕਰਕੇ ਵੇਚਣਾ ਪੈ ਰਿਹਾ, ਨਹੀਂ ਆਪਾਂ ਵੇਚਦੇ ਨਹੀਂ ਸੀ, ਪੈਸਿਆਂ ਦੀ ਲੋੜ ਆ ਕਹਿੰਦਾ, ਤਾਂ ਕਰਕੇ ਆਪਾਂ ਨੂੰ ਵੇਚਣਾ ਪੈ ਰਿਹਾ ਟਰੈਕਟਰ। ਭਰਾ ਮੇਰੇ ਪੂਰਾ ਘੈਂਟ ਟਰੈਕਟਰ ਆ, ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਓ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਧਰੋਂ ਖੋਲ ਕੇ।
ਕਾਲਿੰਗ ਨੰਬਰ ਤੈਨੂੰ ਦਿਖਾ ਦਿੰਨੇ ਆ।
ਇਹ ਆ ਦੇਖੋ ਟਰਬੋ ਲੱਗੀ ਹੋਈ ਆ, ਓਰੀਜਨਲ ਹਨਾ।
ਟਰਬੋ ਵਾਲਾ ਓਰੀਜਨਲ, ਪੂਰਾ ਟਰਬੋ ਵਾਲਾ ਓਰੀਜਨਲ,
ਹਾਂ, ਕਿਸੇ ਪਾਸੋਂ ਟਰੈਕਟਰ ਲੀਕ ਸੀਕ ਨਹੀਂ ਹੈਗਾ।
ਪਚਵੰਜਾ ਐਚ ਪੀ ਵਾਲਾ।
ਹਾਂ, ਟਰੈਕਟਰ ਦੇ ਯਾਰ ਚਾਬੀ ਵੀ ਨਹੀਂ ਲੱਗੀ ਕਿ ਨਹੀਂ, ਪੂਰਾ ਘੈਂਟ ਟਰੈਕਟਰ ਪਿਆ ਯਾਰ।
ਹੂੰ
ਜੇ ਕਿਸੇ ਭਰਾ ਨੇ ਲੈ ਜਾਣਾ ਹੋਵੇ ਆਪਦੇ ਘਰੇ ਪਾਉਣ ਨੂੰ, ਚਲਾਉਣ ਨੂੰ, ਤੇ ਉਹਦੇ ਵਾਸਤੇ ਭਰਾ ਮੇਰੇ ਜਮਾ ਕੋਕਾ ਪੀਸੀ ਟਰੈਕਟਰ ਹੈ। ਕਿਸੇ ਪਾਸੇ ਟਰੈਕਟਰ ਦੇ ਝਰੀਟ ਨਹੀਂ ਲੱਗੀ ਕਿਸੇ ਪਾਸੇ ਵੀ, ਪੂਰਾ ਸੋਹਣਾ ਟਰੈਕਟਰ ਆ ਯਾਰ। ਤੇ ਬਾਕੀ ਬਾਈ ਵੀ ਆਪਣੇ ਵੀਡੀਓ ਚੰਗੀ ਲੱਗੀ ਤੇ ਵੀਰ ਬਣ ਕੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਆਪਾਂ ਬਾਈ ਦਾ ਤੁਹਾਨੂੰ ਨੰਬਰ ਵੀ ਦਿੰਦੇ ਆ, ਤੇ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਤੇ ਬਾਈ ਨੂੰ ਫੋਨ ਲਾ ਲਿਓ। ਤੇ ਆਪਣਾ ਨੰਬਰ ਬੋਲ ਦੇ
ਪੂਰਾ ਸੱਤ ਸੌ ਸਤਾਨਵੇਂ ਇਕਿਆਸੀ ਜ਼ੀਰੋ ਤਿਹੱਤਰ, ਪੂਰਾ ਸੱਤ ਸੌ ਸਤਾਨਵੇਂ ਇਕਿਆਸੀ ਜ਼ੀਰੋ ਤਿਹੱਤਰ।
ਪੂਰਾ ਦੱਸ ਦੁਬਾਰੇ ਫਿਰ ਬੋਲ। ਹਾਂ ਠੀਕ ਆ, ਆ ਬਾਈ ਦਾ ਭਰਾ ਮੇਰਾ ਨੰਬਰ ਹੈ ਤੇ ਬਾਈ ਨੂੰ ਫੋਨ ਲਾ ਲਿਓ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ।